ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ। ਡਾਕਟਰ ਰਵੀ ਜੋਤ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ। ਡਾਕਟਰ ਸਾਹਿਬ, ਅ, ਅ, ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ?
ਵੱਡੀ ਜ਼ਿੰਮੇਵਾਰੀ ਪਾਈ ਗਈ ਹੈ
ਮੈਂ ਸਭ ਤੋਂ ਪਹਿਲਾਂ ਮੈਂ ਅਹ, ਆਪਣੇ ਸਾਥੀਆਂ ਦਾ ਮੈਂ ਧੰਨਵਾਦ ਕਰਦਾ ਤੇ ਉਸ ਤੋਂ ਬਾਅਦ ਅਹ, ਸਾਡੇ ਜਿਹੜੀ ਹਾਈ ਕਮਾਂਡ ਹੈਗੀ ਆ, ਦਿੱਲੀ ਦੀ ਹਾਈ ਕਮਾਂਡ, ਸਾਡੀ ਪੰਜਾਬ ਦੀ ਹਾਈ ਕਮਾਂਡ ਆ, ਉਹਨਾਂ ਦਾ ਧੰਨਵਾਦ ਕਰਦਾ। ਇੱਕ ਜੰਮੀ ਨਵੀਂ ਜ਼ਿੰਮੇਵਾਰੀ, ਇੱਕ ਵੱਡੀ ਜ਼ਿੰਮੇਵਾਰੀ ਸਾਨੂੰ ਦਿੱਤੀ ਹੈ, ਲੋਕਲ ਬਾਡੀਜ਼ ਦਾ ਮਹਿਕਮਾ ਜੋ ਮਿਲਿਆ ਹੈਗਾ, ਜੋ ਮੰਤਰਾਲੇ ਸਾਨੂੰ ਦਿੱਤਾ ਹੈਗਾ, ਤੇ ਮੈਂ ਅਹ, ਵਿਸ਼ਵਾਸ ਦਵਾਉਂਦਾ ਪੂਰੀ ਟੀਮ ਨੂੰ, ਹਾਈ ਕਮਾਂਡ ਨੂੰ ਕਿ ਅਸੀਂ ਆਪਾਂ ਤਨਦੇਹੀ ਨਾਲ ਅਸੀਂ ਆਪਾਂ ਪੋਜ਼ਿਟਿਵ ਹੋ ਕੇ ਅਸੀਂ ਕੰਮ
ਪੰਚਾਇਤ ਡਿਪਾਰਟਮੈਂਟ ਤੋਂ ਬਾਅਦ ਰੂਰਲ ਜਿਹੜਾ ਤੁਹਾਡੇ ਕੋਲ ਮਹਿਕਮਾ ਹੈ, ਇੱਕ ਆਪਣੇ ਆਪ ਦੇ ਵਿੱਚ ਸਰਕਾਰ ਹੈ, ਤਾਂ ਕੀ ਲੱਗਦਾ ਹੈ ਕਿਹੜੀਆਂ ਚੀਜ਼ਾਂ ਨੇ, ਪ੍ਰਾਥਮਿਕਤਾਵਾਂ ਕਿਹੜੀਆਂ ਨੇ ਜਿਹੜੀਆਂ ਤੁਹਾਡੀਆਂ ਰਹਿਣ ਵਾਲੀਆਂ ਹੋਣਗੀਆਂ ਅੱਗੇ?
ਜੀ, ਡੈਫੀਨੇਟਲੀ ਮੈਂ ਕਹੂੰਗਾ ਕਿ ਇੱਕ ਵੱਡੀ ਜ਼ਿੰਮੇਵਾਰੀ, ਵੱਡੀ ਚੁਣੌਤੀ ਹੈਗੀ ਸਾਡੇ ਲਈ। ਤੇ ਦੇਖੋ, ਅਹ, ਹਰੇਕ ਸ਼ਹਿਰ ਦੀ, ਹਰੇਕ ਕਸਬੇ ਦੀ ਆਪਣੀ ਆਪਣੀ ਪ੍ਰੋਬਲਮਸ ਹੁੰਦੀ ਹੈ, ਆਪਣੀ ਆਪਣੀ ਉਹਨਾਂ ਦੀ ਰਿਕੁਆਇਰਮੈਂਟਸ ਹੁੰਦੀ ਹੈ, ਆਪਣੀ ਆਪਣੀ ਡਿਮਾਂਡਸ ਹੁੰਦੀ ਹੈ। ਤੇ ਅਸੀਂ as a team local M L As, local ਮੰਤਰੀਜ਼ ਨਾਲ ਬੈਠ ਕੇ ਜੋ ਉਹਨਾਂ ਰਿਕੁਆਇਰਮੈਂਟਸ, ਜੋ ਡਿਮਾਂਡਸ ਹੈਗੀਆਂ, ਉਹਨਾਂ ਨੂੰ ਅਸੀਂ ਆਪਾਂ ਬੈਠ ਕੇ ਅਸੀਂ ਆਪਾਂ ਉਹਨਾਂ ਨੂੰ ਨੋਟ ਕਰਕੇ ਇਹਦੀ ਅਹ, ਹਰ ਹਲਕਾ ਵਾਈਜ਼ ਡਿਪੈਂਡ ਕਰਦਾ, ਅਲੱਗ-ਅਲੱਗ ਹਲਕੇ ਦੇ ਅਲੱਗ-ਅਲੱਗ ਦਿੱਕਤ ਹੁੰਦੀ ਹੈ। ਤੇ ਮੈਂ ਜ਼ਰੂਰ ਵਿਸ਼ਵਾਸ ਦਵਾਉਂਦਾ ਆਪਣੀ ਪੂਰੀ ਕੈਬਨਿਟ ਨੂੰ, ਆਪਣੇ ਪੂਰੇ ਐਮਐਲਏ ਸਾਹਿਬਾਨ ਨੂੰ ਕਿ ਜਿਹੜੀ ਵੀ ਉਹਨਾਂ ਦੀ ਮੁਸ਼ਕਲਾਂ ਹੈਗੀਆਂ ਤੇ ਪੂਰੇ ਪੰਜਾਬ ਨੂੰ ਅਸੀਂ ਆਪਾਂ ਇੱਕ ਟੀਮ ਬਣਾ ਕੇ, ਚੰਗੀ ਇੱਕ ਸਟ੍ਰੈਟਜੀ ਬਣਾ ਕੇ ਪੋਜ਼ਿਟਿਵਲੀ ਅਸੀਂ ਕੰਮ ਕਰਾਂਗੇ ਆਪਾਂ।
ਕੀ ਖਾਸ ਰਹੇਗਾ ਆਪਣੇ ਹਲਕੇ ਵਾਸਤੇ, ਕੀ ਖਾਸ?
ਜੀ, ਸਾਡੇ ਹਲਕੇ 'ਚ ਦੇਖੋ ਦੋ ਕਮੇਟੀਆਂ ਛੋਟੀਆਂ ਹੈਗੀਆਂ, ਸ਼ਾਮ ਚੁਰਾਸੀ ਤੇ ਹਰਿਆਣਾ, ਤੇ ਉਹਨਾਂ ਨੂੰ ਵੀ ਬੜੀ ਉਮੀਦ ਆ। ਅਹ, ਹੁਣ ਤਾਂ ਡਿਪਾਰਟਮੈਂਟ ਸਾਡਾ ਲੋਕਲ ਬੋਡੀਜ਼ ਦਾ ਹੋਇਆ ਤੇ ਡੈਫੀਨੇਟਲੀ ਅਸੀਂ ਆਪਾਂ ਉੱਥੇ ਇੱਕ ਅਹ, ਇੱਕ ਵੱਡੇ ਹਸਪੀਟਲ ਦੀ ਆਪਾਂ ਹਰਿਆਣੇ ਦੀ ਗੱਲ ਕਰ ਰਹੇ ਹਾਂ, ਆਪਾਂ ਜ਼ਰੂਰ ਅਸੀਂ ਲੈ ਕੇ ਆਵਾਂਗੇ। ਤੇ ਡਿਪਾਰਟਮੈਂਟ ਵੱਲੋਂ ਵੀ ਆਪਾਂ ਕੁਛ ਨਾ ਕੁਛ, ਜਿੱਦਾਂ ਸਾਡੇ ਉੱਥੇ ਅਹ, ਕੰਢੀ ਏਰੀਆ ਹੈਗਾ, ਉੱਥੇ ਗਰਮੀਆਂ 'ਚ ਖਾਸ ਕਰਕੇ ਫੋਰੈਸਟ ਫਾਇਰ ਕਾਫੀ ਹੁੰਦੀ ਹੈ। ਅਸੀਂ ਆਪਣੇ ਹਲਕੇ ਲਈ ਅਹ, ਸ਼ਾਮ ਚੁਰਾਸੀ ਹਰਿਆਣੇ ਵਾਸਤੇ ਇੱਕ ਫਾਇਰ ਬ੍ਰਿਗੇਡ ਦਾ ਅਸੀਂ ਆਪਾਂ ਜ਼ਰੂਰ ਆਪਾਂ ਉਹਨਾਂ ਨੂੰ ਬੰਦੋਬਸਤ ਕਰਕੇ ਦੇਵਾਂਗੇ।
ਫੋਨ ਕਿਹਦਾ ਆਇਆ ਤੁਹਾਨੂੰ ਸਭ ਤੋਂ ਪਹਿਲਾਂ, ਦੇਖਿਆ ਜਾਵੇ ਜਦੋਂ ਕਿ ਤੁਸੀਂ ਕੈਬਨਿਟ ਦਾ ਹਿੱਸਾ ਹੋਣ ਜਾ ਰਹੇ ਹੋ?
ਅਹ ਜੀ, ਮੈਂ ਦਿੱਲੀ ਸੀਗਾ, ਉੱਥੇ ਕੰਪੇਨ ਕਰਦੇ ਸੀਗੇ ਤੇ ਸੌਰੀ ਫਰੀਦਾਬਾਦ, ਤੇ ਦਿੱਲੀੋਂ ਸਾਨੂੰ ਫੋਨ ਆਇਆ ਸੀਗਾ ਜੀ, ਅਹ ਤੇ ਸਾਨੂੰ ਬੁਲਾਇਆ ਗਿਆ ਕਿ ਸੀਐਮ ਸਾਹਿਬ ਨੇ ਬੁਲਾਇਆ, ਕੇਜਰੀਵਾਲ ਜੀ ਨੇ, ਤੇ ਸਾਨੂੰ ਲੱਗਿਆ ਕਿ ਸ਼ਾਇਦ ਕੋਈ ਕੰਪੇਨ ਵਿੱਚ ਕੋਈ ਕਮੀ ਪੇਸ਼ੀ ਹੋਣੀ ਜਾਂ ਕੋਈ ਕੰਪੇਨ ਦਾ ਏਰੀਆ ਬਦਲਣਾ ਹੋਵੇ ਹਲਕੇ ਦਾ, ਤੇ ਇਸੇ ਕਰਕੇ ਅਸੀਂ ਉਸ ਸੋਚ ਨਾਲ ਹੀ ਅਸੀਂ ਗਏ ਸੀ ਆਪਾਂ। ਤੇ ਉੱਥੇ ਜਾ ਕੇ ਅਹ, ਸਾਨੂੰ ਅਹ, ਕੇਜਰੀਵਾਲ ਜੀ ਨੇ ਇੱਕ GOOD NEWS ਦਿੱਤੀ, ਕਹਿੰਦੇ ਅਸੀਂ ਤੁਹਾਨੂੰ ਜ਼ਿੰਮੇਵਾਰੀ ਵੱਡੀ ਦੇ ਰਹੇ, ਮੰਤਰਾਲੇ ਵੱਡਾ ਦੇ ਰਹੇ, ਤੇ ਤੁਸੀਂ ਤਨਦੇਹੀ ਨਾਲ ਤਕੜੇ ਹੋ ਕੇ ਪੰਜਾਬ ਦੀ ਸੇਵਾ ਕਰੋ।
ਰਵਿਜੋਤ ਜੀ, ਤੁਹਾਡੀ ਮੈਂ ਸਾਦਗੀ ਦਾ ਜ਼ਿਕਰ ਕਿ ਸਾਦਗੀ ਨੂੰ ਲੈ ਕੇ ਸਵਾਲ ਪੁੱਛਣਾ ਚਾਹੁੰਦਾ। ਰਮੇਸ਼, ਥੋੜਾ ਪਿੱਛੇ ਹੋ ਜਾਓ। ਸਰ, ਲੋਕ ਬਹੁਤ ਟੌਰਾਂ ਕੱਢ ਕੱਢ ਕੇ ਆਉਂਦੇ ਨੇ, ਪਰ ਤੁਹਾਡੀ ਸਾਦਗੀ ਤਾਂ ਦੇਖੋ ਸਰ। ਸਰ, ਇਸ ਇੱਕ ਐਦਾਂ ਦਾ ਹੀ ਹੋ ਵਾਕਈ 'ਚ?
ਜੀ, ਮੈਂ ਅਹ, ਅਸੀਂ ਸ਼ੁਰੂ ਤੋਂ ਬਲੀਵ ਇਨ ਸਿੰਪਲੀਸਿਟੀ, ਤੇ ਅਸੀਂ ਇਦਾਂ ਇਦਾਂ ਸੀਗੇ, ਇਦਾਂ ਦੇ ਹੈਗੇ ਤੇ ਇਦਾਂ ਦੇ ਹੀ ਰਵਾਂਗੇ ਆਪਾਂ।
ਹਾਂ, ਮੈਨੂੰ ਲੱਗਦਾ ਜਦੋਂ ਟੌਰ ਕੱਢ ਕੇ ਆਉਂਦੇ ਨੇ, ਕੋਈ ਅਹ, ਟਾਈ ਕੋਟ ਪੈਂਟ ਪਾ ਕੇ ਆਉਂਦਾ, ਪਰ ਰਵਿਜੋਤ ਜੀ ਵਾਕਈ ਅ, ਤੁਸੀਂ
ਚਲੋ, thank you, thank you, thank you.
ਬਿਲਕੁਲ ਕੈਬਨਿਟ ਮੰਤਰੀ ਰਵਿਜੋਤ। ਅ, ਰ- ਰਮੇਸ਼, ਇਹ ਦਿਖਾਓ ਤੁਸੀਂ ਤਾਂ ਇਹ ਤਸਵੀਰ ਹੈ, ਇਹ ਪੰਜਾਬ ਦੀ ਸਿਆਸਤ ਦੀ ਇੱਕ ਤਸਵੀਰ ਹੈ। ਤਾਂ ਅ, ਡਾਕਟਰ ਰਵਿਜੋਤ ਇਸ ਵੇਲੇ ਖਾਸ ਤੌਰ ਤੇ ਮੀਡੀਆ ਦੇ ਅ, ਮੁ- ਮੁਖਾਤਬ ਹੋ ਰਹੇ ਸੀ। ਅ,
ਠੀਕ ਹੈ ਜੀ, ਚਲੋ, thank you ਜੀ, ਸ਼ੁਕਰੀਆ, thank you so much. ਹਾਂਜੀ ਹਾਂਜੀ, thank you.
ਡਾਕਟਰ
ਚਲੋ ਠੀਕ ਹੈ, ਚਲੋ ਚਲੋ।
ਡਾਕਟਰ ਸਾਹਿਬ, ਆਪਣੇ ਲੋਕਾਂ ਦੇ ਲਈ ਬਹੁਤ ਸਾਰੀਆਂ ਕਮਿਟਮੈਂਟਸ ਹੁੰਦੀਆਂ ਨੇ, ਤਾਂ ਉਹਨਾਂ ਨੂੰ ਪੂਰੀਆਂ ਕਰਨ ਦੀ ਬਹੁਤ ਹੁਣ ਜ਼ਿੰਮੇਵਾਰੀ ਵੱਡੀ ਹੋ ਗਈ।
ਜੀ ਜੀ ਜੀ, ਹਾਂਜੀ, ਕੀ ਕਹਿੰਦੇ?
ਕਮਿਟਮੈਂਟਸ ਬਹੁਤ ਨੇ ਲੋਕਾਂ ਦੇ ਨਾਲ ਆਪਣੀਆਂ, ਤਾਂ ਉਹ ਜ਼ਿੰਮੇਵਾਰੀ ਬਹੁਤ ਵੱਡੀ ਹੋ ਗਈ।
Thank you. Sorry, repeat ਕਰੀਏ, ਕੀ ਕਹਿੰਦੇ?
ਸਰ, ਕਮਿਟਮੈਂਟਸ ਬਹੁਤ ਨੇ ਲੋਕਾਂ ਦੇ ਨਾਲ, ਤਾਂ ਜ਼ਿੰਮੇਵਾਰੀ ਵੱਡੀ ਨਹੀਂ ਹੋਗੀ?
ਯਾ ਯਾ ਬਿਲਕੁਲ ਬਿਲਕੁਲ ਬਿਲਕੁਲ, ਬਟ ਮੈਂ ਇਹਨੂੰ ਪੋਜ਼ਿਟਿਵਲੀ ਲੈ ਰਿਹਾ। ਅਸੀਂ ਕੌਨਫੀਡੈਂਟ ਹੈਗੇ ਆ ਆਪਾਂ, ਤੇ ਜਿਹੜੀ ਜ਼ਿੰਮੇਵਾਰੀ ਸਾਨੂੰ ਦਿੱਤੀ ਅਸੀਂ ਆਪਾਂ ਇਹਨੂੰ ਆਪਾਂ ਨਿਭਾਵਾਂਗੇ।
ਪਰ ਮੈਂ ਇੱਕ ਆਮ ਆਦਮੀ ਪਾਰਟੀ ਦਾ ਆਮ ਮੰਤਰੀ ਦਿਖਾਉਣ ਦੀ ਕੋਸ਼ਿਸ਼ ਕਰਦਾ। ਤੁਸੀਂ ਦੇਖ ਸਕਦੇ ਹੋ, ਬਹੁਤ ਵੱਡਾ ਅਹੁਦਾ ਮਿਲਿਆ ਹੈ, ਕੈਬਨਿਟ ਮੰਤਰੀ ਦਾ ਰੈਂਕ ਹੈ ਡਾਕਟਰ ਰਵਿਜੋਤ, ਪਰ ਸਾਦਗੀ ਵਾਕਈ ਇਹ ਤਸਵੀਰ ਹੈ, ਜਿਸ ਤਰ੍ਹਾਂ ਦੀ ਸ਼ਖਸੀਅਤ ਹੈ, ਕਹਿੰਦੇ ਮੈਂ ਵਾਕਈ ਚ ਇਸ ਤਰ੍ਹਾਂ ਦਾ ਹੈ। ਤਾਂ ਬੇਹੱਦ ਸ- ਸਾਦੇ ਮੰਤਰੀ ਨੇ ਡਾਕਟਰ ਰਵਿਜੋਤ ਜਿਹੜੇ ਨੇ, ਉਹ ਨਵੇਂ ਅਹ, ਜਿਹੜੇ ਨੇ ਉਹ ਸਥਾਨਕ ਸਰਕਾਰਾਂ ਵਿਭਾਗ ਮਿਲਿਆ ਇਹਨਾਂ ਨੂੰ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਤੇ ਖਾਸ ਤਸਵੀਰਾਂ ਨੇ ਤੁਹਾਡੇ ਲਈ, ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ। ਤਾਂ ਬਹੁਤ ਸਾਰੀਆਂ ਕਮਿਟਮੈਂਟਸ ਨੇ ਲੋਕਾਂ ਦੇ ਨਾਲ ਕ- ਪੂਰੀਆਂ ਕਰਨ ਦੀ ਗੱਲ ਹੈ, ਆਪਣੇ ਹਲਕੇ ਦੇ ਲਈ ਜਿਹੜੀ ਹੈ ਉਹ ਬਹੁਤ ਸਾਰੀਆਂ ਗੱਲਾਂ ਨੇ। ਕਹਿੰਦੇ ਹੁਣ ਮਹਿਕਮਾ ਹੈ ਤਾਂ ਆਪਣੇ ਹਲਕੇ ਲਈ ਬਹੁਤ ਕੁਝ ਕਰਨਾ ਚਾਹੁੰਦਾ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ।